ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ 3-4 ਦਿਨਾਂ ਦੀ, ਯਾਨੀ ਕਿ 19-20 ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ, ਔਰ ਹਰਿਆਣਾ ਰਾਜਸਥਾਨ ਦੇ ਮੌਸਮ ਦੀ ਵੀ ਗੱਲ ਕਰਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। 17 ਜਨਵਰੀ ਦਾ ਦਿਨ ਹੈ ਜੀ ਅੱਜ, ਤੇ ਸਵੇਰ ਦੇ ਲਗਭਗ 9:30, 9:45 ਵੱਜਣ ਜਾ ਰਹੇ ਆ। ਜਿਵੇਂ ਕਿ ਅਸੀਂ ਤੁਹਾਨੂੰ ਕੱਲ੍ਹ ਰਾਤ ਦੀ ਵੀਡੀਓ ਦੇ ਵਿੱਚ ਅਪਡੇਟ ਦਿੱਤੀ ਸੀ ਕਿ ਆਉਂਦੇ 24 ਘੰਟਿਆਂ ਦੇ ਦਰਮਿਆਨ ਪੰਜਾਬ, ਹਰਿਆਣਾ, ਰਾਜਸਥਾਨ ਦੇ ਖੇਤਰ ਔਰ ਯੂਪੀ, ਬਿਹਾਰ ਤੱਕ ਸੰਘਣੀ ਧੁੰਦ ਦੀ ਚਾਦਰ ਹੈ ਜਿਹੜੀ ਉਹ ਛਾ ਸਕਦੀ ਹੈ। ਸੋ ਇਸ ਵੇਲੇ ਦੀ ਤਸਵੀਰ ਤੁਸੀਂ ਦੇਖ ਸਕਦੇ ਆ ਕਿ ਪੰਜਾਬ ਦੇ ਲਗਭਗ ਸਾਰੇ ਖੇਤਰਾਂ ਦੇ ਵਿੱਚ ਧੁੰਦ ਦੀ ਚਾਦਰ ਇਸ ਵੇਲੇ ਛਾਈ ਹੋਈ ਹੈ, ਕੁਛ ਕੁ ਜ਼ਿਲ੍ਹਿਆਂ ਨੂੰ ਛੱਡ ਕੇ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਆ, ਜਿਨ੍ਹਾਂ ਦੇ ਵਿੱਚ ਹੁਸ਼ਿਆਰਪੁਰ, ਨਵਾਂਸ਼ਹਿਰ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਇਹਨਾਂ ਖੇਤਰਾਂ ਨੂੰ ਛੱਡ ਕੇ ਬਾਕੀ ਲਗਭਗ ਸਾਰੇ ਪੰਜਾਬ ਦੇ ਵਿੱਚ ਧੁੰਦ ਛਾਈ ਹੋਈ ਹੈ। ਹਰਿਆਣੇ ਦੇ ਲਗਭਗ ਸਾਰੇ ਖੇਤਰਾਂ ਦੇ ਵਿੱਚ ਅਤੇ ਰਾਜਸਥਾਨ ਦੇ ਮੱਧ ਰਾਜਸਥਾਨ ਦੇ ਖੇਤਰਾਂ ਤੱਕ, ਯਾਨੀ ਕਿ ਜੈਪੁਰ, ਉਦੈਪੁਰ, ਇਹਨਾਂ ਖੇਤਰਾਂ ਤੱਕ, ਅਜਮੇਰ ਤੱਕ ਧੁੰਦ ਦੀ ਚਾਦਰ ਹੈ ਜਿਹੜੀ ਛਾਈ ਹੋਈ ਹੈ। ਯੂਪੀ ਦੇ ਪੂਰਬੀ ਅਤੇ ਉੱਤਰੀ ਭਾਗਾਂ ਦੇ ਵਿੱਚ ਧੁੰਦ ਨਹੀਂ ਹੈ, ਉੱਥੇ ਧੁੱਪ ਚੜ੍ਹੀ ਹੋਈ ਹੈ। ਪੱਛਮੀ ਭਾਗਾਂ ਦੇ ਵਿੱਚ ਧੁੰਦ ਜਿਹੜੀ ਹੈ ਹਰਿਆਣੇ ਦੇ ਨਾਲ ਲੱਗਦੇ ਔਰ ਦਿੱਲੀ ਦੇ ਨਾਲ ਲੱਗਦੇ ਭਾਗਾਂ ਦੇ ਵਿੱਚ ਛਾਈ ਹੋਈ ਹੈ। ਸੋ ਆਉਂਦੇ 24-48 ਘੰਟਿਆਂ ਤੱਕ ਧੁੰਦ ਇਸੇ ਤਰ੍ਹਾਂ ਚੱਲਦੀ ਰਹਿਣੀ ਹੈ ਜੀ, ਸੀਤ ਲਹਿਰ ਵੀ ਇਸੇ ਤਰ੍ਹਾਂ ਚੱਲਦੀ ਰਹਿਣੀ ਹੈ। ਉੱਤਰ ਪੱਛਮ ਦੀਆਂ ਹਵਾਵਾਂ ਅੱਜ ਪੰਜਾਬ ਹਰਿਆਣੇ ਦੇ ਵਿੱਚ ਤੇਜ਼ ਗਤੀ ਦੇ ਨਾਲ ਚੱਲਦੀਆਂ ਰਹਿਣਗੀਆਂ, ਜਿਹਦੇ ਨਾਲ ਠੰਡ ਦੇ ਵਿੱਚ ਹੋਰ ਵਾਧਾ ਹੋਏਗਾ। ਸੋ ਇਹ ਜਿਹੜੀ ਧੁੰਦ ਹੈ ਜੀ, ਕੁਛ ਕੁ ਜ਼ਿਲ੍ਹਿਆਂ ਦੇ ਵਿੱਚ ਧੁੱਪ ਚੜ੍ਹ ਵੀ ਸਕਦੀ ਹੈ ਦੁਪਹਿਰ ਤੋਂ ਬਾਅਦ, ਯਾਨੀ ਕਿ 2-2:30 ਵਜੇ, ਖਾਸ ਕਰ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਇਹਨਾਂ ਖੇਤਰਾਂ ਦੇ ਵਿੱਚ ਧੁੱਪ ਲੱਗਣ ਦੇ ਆਸਾਰ ਨੇ। ਕੁਛ ਕੁ ਜ਼ਿਲ੍ਹੇ ਹੋਰ ਵੀ ਹੋ ਸਕਦੇ ਨੇ, ਦੁਆਬੇ ਦੇ ਹੋਣ ਭਾਵੇਂ ਮਾਲਵੇ ਦੇ ਪੱਛਮੀ ਜ਼ਿਲ੍ਹੇ ਹੋਣ, ਜਿੱਥੇ ਧੁੱਪ ਦੇ ਦਰਸ਼ਨ ਜਿਹੜੇ ਆ ਸੂਰਜ ਦੇ ਹੋ ਸਕਦੇ ਨੇ ਦੁਪਹਿਰ ਤੋਂ ਬਾਅਦ ਕੁਝ ਸਮੇਂ ਦੇ ਲਈ। ਸੋ ਇੱਕ ਸਿਸਟਮ ਲੱਗਣਾ ਜੀ ਹਲਕੇ ਲੈਵਲ ਦਾ 19-20 ਤਰੀਕ ਨੂੰ, ਅਤੇ ਇਹਦਾ ਕੋਈ ਬਹੁਤੇ ਮੀਂਹ ਦੇ ਆਸਾਰ ਨਹੀਂ ਹੈ। ਪਹਾੜਾਂ ਦੇ ਵਿੱਚ ਹਲਕੀ ਬਰਫ਼ਬਾਰੀ 19-20 ਤਰੀਕ ਨੂੰ ਹੋ ਸਕਦੀ ਹੈ, ਅਤੇ ਜਿਹੜੇ ਮੈਦਾਨੀ ਖੇਤਰ ਹੈ, ਯਾਨੀ ਕਿ ਪੰਜਾਬ ਦੇ ਵੀ ਕੁਛ ਕੁ ਭਾਗਾਂ ਦੇ ਵਿੱਚ ਹਲਕੀ ਬੂੰਦਾਬਾਂਦੀ ਹੋ ਸਕਦੀ ਹੈ 19 ਦੀ ਸ਼ਾਮ ਜਾਂ ਫਿਰ 20 ਦੀ ਸ਼ਾਮ ਤੱਕ, ਅਤੇ ਮਾਝੇ ਦੁਆਬੇ ਦੇ ਖੇਤਰਾਂ ਦੇ ਵਿੱਚ ਇਹ ਹਲਕਾ ਸਿਸਟਮ ਹੈ ਜਿਹੜਾ ਇਹ ਪ੍ਰਭਾਵਿਤ ਕਰ ਸਕਦਾ, ਬੱਦਲਵਾਈ ਦੇ ਨਾਲ ਕਿਤੇ ਕਿਤੇ ਹਲਕੇ ਛਰਾਟੇ ਦੇ ਸਕਦਾ। ਸੋ ਇਸ ਤੋਂ ਬਾਅਦ 22, 23, 24 ਇਹਨਾਂ ਦਿਨਾਂ ਦੇ ਦਰਮਿਆਨ ਇੱਕ ਹੋਰ ਸਿਸਟਮ ਲੱਗੇਗਾ ਜੀ, ਜਿਹੜਾ ਕਿ ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦਾ ਹੀ ਜਾਪ ਰਿਹਾ, ਅਤੇ ਉਹਦੇ ਵਿੱਚ ਵੀ ਕਹਿ ਲਈਏ ਕਿ 45-50% ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ, ਅਤੇ ਇਹ ਸਿਸਟਮ 22, 23 ਜਾਂ ਫਿਰ 23, 24 ਤਰੀਕ ਤੱਕ ਲੱਗਦਾ ਜਾਪ ਰਿਹਾ ਜੀ। ਸੋ ਫਿਲਹਾਲ ਅਗਲੇ 3-4 ਦਿਨਾਂ ਦੇ ਲਈ ਮੌਸਮ ਵਿਭਾਗ ਨੇ ਔਰੇਂਜ ਅਲਰਟ ਜਾਰੀ ਕੀਤੇ ਹੋਏ ਨੇ। ਸੰਘਣੀ ਧੁੰਦ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਕਰਦੀ ਰਹੇਗੀ। ਸੋ ਜਿਹੜੇ ਲੋਕ ਸਫ਼ਰ ਕਰ ਰਹੇ ਨੇ ਜਾਂ ਜਿਨ੍ਹਾਂ ਨੇ ਸਫ਼ਰ ਕਰਨਾ ਹੈ ਆਥਣ ਸਵੇਰੇ, ਤੇ ਆਪਣਾ ਬਹੁਤ ਧਿਆਨ ਨਾਲ ਸਾਵਧਾਨੀ ਨਾਲ ਕਰਨ, ਤੇ ਜੇਕਰ ਬਹੁਤ ਜ਼ਰੂਰੀ ਨਹੀਂ ਹੈ ਤੇ ਤੁਸੀਂ ਸਫ਼ਰ ਤੋਂ ਅਵੋਇਡ ਕਰੋ। ਸੋ ਫਿਲਹਾਲ ਆਉਂਦੇ ਦਿਨਾਂ ਦੇ ਲਈ ਇਹ ਚੇਤਾਵਨੀ ਹੈ ਜੀ, ਅਲਰਟ ਮੌਸਮ ਵਿਭਾਗ ਨੇ ਧੁੰਦ ਨੂੰ ਲੈ ਕੇ ਔਰ ਸੀਤ ਲਹਿਰ ਨੂੰ ਲੈ ਕੇ ਜਾਰੀ ਕੀਤੇ ਹੋਏ ਨੇ। ਸੋ ਆਪਣਾ ਬਚਾਅ ਰੱਖੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ ਜੀ, ਧੰਨਵਾਦ।